ਹੈਲੋ।
ਹੈਲੋ।
ਕਿਵੇਂ ਸੁੱਖ?
ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਮੈਂ ਵੀ ਠੀਕ ਹੈ। ਹੋਰ ਠੀਕ ਹੈ ਸਭ?
ਹਾਂਜੀ, ਕੰਮ ਕਾਰ ਵਧੀਆ ਸਭ?
ਹਾਂ, ਕੰਮ ਕਾਰ ਠੀਕ ਹੈ, ਵਧੀਆ।
ਤੁਸੀਂ ਫੋਨ ਹੀ ਨਹੀਂ ਕਰਦੇ ਕਿੰਨੇ ਕਿੰਨੇ ਦਿਨ।
ਉਹ ਬਸ ਯਾਰ, ਪਤਾ ਹੀ ਨਹੀਂ ਲੱਗਦਾ ਕੰਮ ਕਾਰ ਦੇ ਵਿੱਚ, ਤਾਂ ਕਰਕੇ ਟਾਈਮ ਨਹੀਂ ਮਿਲਦਾ ਹੈਗਾ। ਹੋਰ ਦੱਸ, ਸੁੱਖ ਸ਼ਾਂਤੀ ਸਭ?
ਸੁੱਖ ਸ਼ਾਂਤੀ ਤਾਂ ਕਿਹੜੀ ਹੋਣੀ ਆ।
ਕੀ ਹੋ ਗਿਆ?
ਪਤਾ ਨਹੀਂ ਕਿਉਂ ਮੈਨੂੰ ਨਾ ਟੈਨਸ਼ਨ ਜਿਹੀ ਪਈ ਹੋਈ ਆ।
ਉਹ ਕਾਹਦੀ ਟੈਨਸ਼ਨ ਪਈ ਹੁਣ ਤੈਨੂੰ?
ਆਪਣੀ ਮਾਹੀ ਵੱਲੋਂ।
ਮਾਹੀ ਵੱਲੋਂ? ਕੀ ਕਰਤਾ ਮਾਹੀ ਨੇ?
ਇਹੀ ਤਾਂ ਮੈਨੂੰ ਨਹੀਂ ਸਮਝ ਆ ਰਹੀ। ਮੈਂ ਨਾ ਕਾਫੀ ਦਿਨਾਂ ਤੋਂ ਨੋਟ ਕਰ ਰਹੀ ਹਾਂ, ਮਤਲਬ ਅਜੀਬ ਜਿਹਾ ਉਹਨੂੰ ਮਹਿਸੂਸ ਹੁੰਦਾ ਗਾ, ਜਿੱਦਾਂ ਕਦੀ ਕਹਿੰਦੀ ਮੈਨੂੰ ਚੱਕਰ ਆਉਂਦੇ ਆ, ਕਦੀ ਕਹਿੰਦੀ ਘਬਰਾਹਟ ਹੁੰਦੀ ਆ।
ਉਹ ਫਿਰ ਕੋਈ ਦਵਾਈ ਦਵੂਈ ਦਵਾ ਆਂਦੀ, ਬਿਮਾਰ ਬਮੂਰ ਨਾ ਹੋ ਗਈ ਹੋਵੇ।
ਦਵਾਈ ਵੀ ਦਵਾਈ ਸੀਗੀ, ਮੈਨੂੰ ਤਾਂ ਇਹ ਸੀ ਵੀ ਤੇਜ਼ਾਬ ਤਜੂਬ ਨਾ ਬਣਦਾ ਹੋਵੇ ਕਿਤੇ। ਤੇ
ਉਹ ਠੰਡ ਠੰਡ ਲੱਗ ਗਈ ਹੋਣੀ ਕੋਈ ਇਹਨੂੰ।
ਪਤਾ ਨਹੀਂ ਮੇਰੇ ਦਿਮਾਗ 'ਚ ਕਿਉਂ ਗਲਤ ਗਲਤ ਜਿਹੇ ਖਿਆਲ ਆਈ ਜਾਂਦੇ ਆ।
ਉਹ ਗਲਤ, ਉਹ ਤੂੰ ਕਹਿਣਾ ਕੀ ਚਾਹੁੰਦੀ ਹੈਗੀ?
ਤੁਸੀਂ ਮੈਨੂੰ ਗੁੱਸੇ ਨਾ ਹੋਇਓ।
ਗੱਲ ਤਾਂ ਦੱਸ ਵੀ ਹੋਈ ਕੀ ਹੈ?
ਪਤਾ ਨਹੀਂ ਮੈਨੂੰ ਇਦਾਂ ਕਿਉਂ ਲੱਗਦਾ ਵੀ ਜਿੱਦਾਂ ਆਪਣੀ ਮਾਹੀ ਨੇ ਕੋਈ ਗਲਤੀ ਕੀਤੀ ਹੁੰਦੀ ਆ।
ਗਲਤੀ? ਕੀ ਗਲਤੀ ਕੀਤੀ ਇਹਨੇ?
ਮੇਰਾ ਕਹਿਣ ਦਾ ਮਤਲਬ ਕਿ ਮੈਂ ਹੁਣ ਕਿਵੇਂ ਕਵਾਂ ਤੁਹਾਨੂੰ ਵੀ ਕਿਸੇ ਕਿਸੇ ਮੁੰਡੇ ਮਾਂਡੇ ਦੇ ਚੱਕਰ 'ਚ ਨਾ ਪੈ ਗਈ ਹੋਵੇ।
ਮੁੰਡੇ ਦੇ ਚੱਕਰ 'ਚ ਨਾ ਪੈ ਗਈ ਹੋਵੇ। ਮੇਰੀ ਗੱਲ ਸੁਣ ਲੈ, ਇਹ ਕੁੜੀ ਨੂੰ ਸਮਝਾ ਲੈ ਤੇ ਨਾਲੇ ਪਤਾ ਕਰ ਲੈ ਸਾਰਾ ਕੁਝ, ਕੀ ਗੱਲਬਾਤ ਹੈ। ਮੈਂ ਜਾਨੋਂ ਮਾਰ ਦੂੰ ਇਹਨੂੰ, ਮੇਰੇ ਪਿੱਛੇ ਪਿੱਠ ਪਿੱਛੇ ਆਹ ਕੁਛ ਕਰਦੀ ਫਿਰਦੀ ਹੈਗੀ।
ਮੈਂ ਤਾਂ ਬਥੇਰਾ ਇਹਨੂੰ ਸਮਝਾਉਂਦੀ ਸੀਗੀ। ਹੁਣ ਜੇ ਕੋਈ ਟੈਸਟ ਹੋਊਗਾ ਜਾਂ ਕੁਛ ਹੋਊਗਾ, ਮੈਨੂੰ ਕਿਸੇ ਗੱਲ ਦਾ ਪਤਾ ਲੱਗੂ ਤਾਂ ਹੀ ਕਲੀਅਰ ਹੋਊਗਾ।
ਪਤਾ ਤੂੰ ਕਰ ਇਹਦਾ ਵੀ ਕੀ ਗੱਲਬਾਤ ਹੈ, ਕੀ ਨਹੀਂ। ਇਹੋ ਜਿਹੀ ਗੱਲ ਹੋਈ ਨਾ, ਇਹਨੂੰ ਮੈਂ ਮਾਰ ਦੂੰ ਜਾਨੋਂ। ਇਹ ਪੜ੍ਹਨ ਜਾਂਦੀ ਉੱਥੇ ਕਿ ਇਹ ਕੰਮ ਕਰਨ ਜਾਂਦੀ ਹੈਗੀ?
ਚਲ ਕੋਈ ਨਹੀਂ, ਮੈਂ ਕਰਦੀ ਹਾਂ ਗੱਲ।
ਤੂੰ ਕਿੱਥੇ ਆ? ਮੇਰੀ ਕਰਾ ਗੱਲ ਇਹਦੇ ਨਾਲ, ਮੈਂ ਤੈਨੂੰ ਪੁੱਛਦਾ।
ਕੋਈ ਨਾ, ਮੈਂ ਕਰਾਉਣੀ ਗੱਲ ਬਾਅਦ 'ਚ।
ਚੱਲ ਤੂੰ ਮੇਰੀ ਗੱਲ ਸੁਣ, ਪੱਕਾ ਪਤਾ ਕਰ ਵੀ ਗੱਲਬਾਤ ਕੀ ਹੈ। ਇਹਦਾ ਫਾਹਾ ਵੱਢਦੇ ਆ, ਪਰ ਇਹਦਾ ਵਿਆਹ ਵੂ ਕਰਨਾ।
ਰੱਬ ਨਾ ਕਰੇ ਇਦਾਂ ਦੀ ਕੋਈ ਗੱਲ ਹੋਈ, ਪਰ ਜੇ ਇਦਾਂ ਦੀ ਕੋਈ ਗੱਲ ਹੋ ਗਈ, ਕੀ ਕਵਾਂਗੇ ਲੋਕਾਂ ਨੂੰ ਆਪਾਂ?
ਉਹੀ ਤਾਂ ਸਾਲਾ ਖਤਰਾ ਹੈਗਾ ਗੱਲ ਦਾ ਨਾ, ਇਹਦਾ ਬੇਇੱਜ਼ਤੀ ਕਰਾ ਕੇ ਰੱਖ ਦੂ। ਚੱਲ ਤੂੰ ਪਤਾ ਕਰ, ਨਾ ਇਹਨੂੰ ਕਦੇ ਕਾਲਜ ਕੂਲਜ ਜਾਣਾ ਬੰਦ ਕਰਾ ਇਹਦਾ।
ਚਲ ਕੋਈ ਨਹੀਂ, ਮੈਂ ਗੱਲ ਕਰਦੀ ਉਹਦੇ ਨਾਲ।
ਦੱਸੀ ਫਿਰ ਮੈਨੂੰ ਨੀ ਕੀ ਗੱਲਬਾਤ ਹੈ।
ਠੀਕ ਹੈ, ਚੰਗਾ।
ਠੀਕ ਹੈ।
ਹਾਏ, ਕਿਤੇ ਉਹੀ ਗੱਲ ਨਾ ਹੋ ਜੇ। ਇਹਦੇ ਵੀਰੇ ਨੇ ਤਾਂ ਮੇਰੀ ਵੀ ਗੁੱਤ ਪੁੱਟ ਸੁੱਟਣੀ ਆ, ਉਹਨੂੰ ਵੀ ਜਾਨੋਂ ਮਾਰ ਦੂਗਾ। ਕਰਦੀ ਹਾਂ ਗੱਲ ਉਹਦੇ ਨਾਲ। ਮਾਹੀ।
ਹਾਂਜੀ ਭਾਬੀ।
ਮੈਂ ਤੇਰੇ ਨਾਲ ਗੱਲ ਕਰਨੀ ਕੋਈ।
ਹਾਂਜੀ ਭਾਬੀ, ਦੱਸੋ।
ਦੇਖ, ਮੈਨੂੰ ਸੱਚ ਸੱਚ ਦੱਸੀ।
ਕੀ ਭਾਬੀ?
ਮੈਨੂੰ ਇੱਕ ਗੱਲ ਦੱਸ, ਆ ਕਿੰਨੇ ਦਿਨਾਂ ਤੋਂ ਤੇਰੀ ਤਬੀਅਤ ਸਹੀ ਨਹੀਂ ਰਹਿ ਰਹੀ। ਕਿਤੇ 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 ਕਿਸੇ ਨਾਲ ਕੋਈ ਚੱਕਰ ਚੁੱਕਰ ਤਾਂ ਨਹੀਂ ਤੇਰਾ?
ਨਹੀਂ ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਬਸ ਮੈਂ ਕੁਝ ਕੁਝ ਖਾ ਲਿਆ ਉਹ ਨਾ, ਉਹਦੇ ਕਰਕੇ ਮਤਲਬ ਉਹ ਮੇਰੀ ਤਬੀਅਤ ਨਹੀਂ ਸੈੱਟ। ਮੈਂ ਠੀਕ ਹੋ ਜੂ ਭਾਬੀ, ਬਿਲਕੁਲ ਠੀਕ ਹੋ ਜੂ।
ਮੈਨੂੰ ਇਦਾਂ ਲੱਗੀ ਜਾਂਦਾ ਵੀ ਜਿੱਦਾਂ ਤੂੰ ਮੇਰੇ ਤੋਂ ਕੁਝ ਲੁਕਾ ਰਹੀ ਹੈ, ਪਰ ਝੂਠ ਨਾ ਜ਼ਿਆਦਾ ਟਾਈਮ ਛਿਪਦਾ ਨਹੀਂ ਹੁੰਦਾ ਹੈਗਾ।
ਨਹੀਂ ਭਾਬੀ, ਮੈਂ ਤੁਹਾਨੂੰ ਲੱਗਦਾ ਇਹੋ ਜਿਹਾ ਕੰਮ ਕਰੂੰਗੀ? ਨਹੀਂ, ਐਸਾ ਕੁਝ ਵੀ ਨਹੀਂ, ਤੁਸੀਂ ਗਲਤ ਸੋਚ ਰਹੇ ਹੋ ਭਾਬੀ ਮੇਰੇ ਲਈ।
ਕਈ ਵਾਰੀ ਸੋਚ ਨਾ ਸਹੀ ਨਿਕਲ ਆਉਂਦੀ ਹੁੰਦੀ ਹੈ। ਸੱਚ ਸੱਚ ਦੱਸ ਮੈਨੂੰ ਕੀ ਗੱਲ ਆ?
ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਗਲਤ ਸੋਚ ਰਹੇ ਹੋ, ਐਸਾ ਕੁਝ ਵੀ ਨਹੀਂ ਹੈਗਾ।
ਮਾਹੀ ਦੇਖ, ਇੱਕ ਨਾ ਇੱਕ ਦਿਨ ਨਾ ਗੱਲ ਮੈਨੂੰ ਪਤਾ ਲੱਗ ਹੀ ਜਾਣੀ ਆ, ਤੇ ਇਸ ਤੋਂ ਪਹਿਲਾਂ ਕਿ ਗੱਲ ਵੱਧ ਜੇ, ਮੈਨੂੰ ਹੁਣੇ ਸੱਚ ਦੱਸ ਦੇ।
ਉਹ ਭਾਬੀ, ਉਹ ਤੁਸੀਂ ਵੀਰੇ ਨੂੰ ਤਾਂ ਨਹੀਂ ਦੱਸੋਗੇ ਨਾ?
ਮੈਨੂੰ ਗੱਲ ਦੱਸ, ਗੱਲ ਕੀ ਹੈ?
ਪਹਿਲਾਂ ਤਾਂ ਸਹੁੰ ਖਾਓ ਵੀਰੇ ਨੂੰ ਨਹੀਂ ਦੱਸੋਗੇ।
ਸਹੁੰ ਸਾਹ ਤਾਂ ਮੈਂ ਖਾਣੀ ਨਹੀਂ, ਪਰ ਮੈਂ ਗੱਲ ਨਹੀਂ ਦੱਸਦੀ ਹੈਗੀ।
ਉਹ ਭਾਬੀ, ਮੈਂ ਨਾ ਕਿਸੇ ਮੁੰਡੇ ਨੂੰ ਪਿਆਰ ਕਰਦੀ ਸੀ ਤੇ ਮੈਂ ਉਹਦੇ ਨਾਲ ਮਿਲੀ ਸੀਗੀ ਤੇ ਆਹ ਕੁਛ ਹੋ ਗਿਆ ਭਾਬੀ।
ਹਾਏ ਰੱਬਾ, ਤੈਨੂੰ ਕਿੰਨਾ ਸਮਝਾਇਆ ਸੀਗਾ ਕਿ ਉਹ ਤੈਨੂੰ, ਅਸੀਂ ਤਾਂ ਤੈਨੂੰ ਪੜ੍ਹਨ ਵਾਸਤੇ ਭੇਜਦੇ ਸੀ, ਤੂੰ ਆਹ ਕੁਛ ਕਰਦੀ ਹੈ ਬਾਹਰ।
ਮੇਰੇ ਤੋਂ ਗਲਤੀ ਹੋ ਗਈ ਭਾਬੀ।
ਤੈਨੂੰ ਪਤਾ ਵੀ ਤੂੰ ਕਿੰਨੀ ਵੱਡੀ ਗਲਤੀ ਕੀਤੀ ਆ?
ਭਾਬੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਤੁਸੀਂ ਵੀਰੇ ਨੂੰ ਨਾ ਦੱਸਿਓ।
ਗੱਲ ਤਾਂ ਇੱਕ ਨਾ ਇੱਕ ਦਿਨ ਪਤਾ ਲੱਗ ਹੀ ਜਾਣੀ ਆ। ਕਿਉਂ ਬਦਨਾਮੀ ਕਰਾਉਣ ਤੇ ਤੁਰੀ ਹੋਈ ਤੂੰ ਸਾਡੀ?
ਬਸ ਭਾਬੀ, ਮੇਰੇ ਤੋਂ ਗਲਤੀ ਹੋ ਗਈ, ਪਲੀਜ਼ ਤੁਸੀਂ ਵੀਰੇ ਨੂੰ ਨਾ ਦੱਸਿਓ ਪਲੀਜ਼।
ਹੁਣ ਇਸ ਚੀਜ਼ ਦਾ ਕੋਈ ਹੱਲ ਵੀ ਤੇ ਨਹੀਂ ਹੈਗਾ, ਜਾਂ ਮੈਨੂੰ ਦੱਸ ਦੇ ਵੀ ਹੱਲ ਹੈਗਾ। ਉਹ ਮੁੰਡਾ ਕਹਿੰਦਾ ਤੈਨੂੰ ਵਿਆਹ ਕਰਾਉਣ ਲਈ?
ਨਹੀਂ ਭਾਬੀ, ਉਹ ਮੇਰੇ ਨਾਲ ਟਾਈਮ ਪਾਸ ਕਰ ਰਿਹਾ ਸੀਗਾ।
ਮਾਹੀ, ਮੈਨੂੰ ਤੇਰੇ ਤੇ ਗੁੱਸਾ ਆਉਂਦਾਗਾ। ਤੈਨੂੰ ਪਤਾ ਵੀ ਇਹ ਤੂੰ ਕੀ ਕੀਤਾਗਾ? ਜੇ ਗੱਲ ਤੇਰੇ ਵੀਰੇ ਨੂੰ ਪਤਾ ਲੱਗ ਗਈ ਨਾ, ਉਹਨੇ ਤੈਨੂੰ ਤਾਂ ਜਾਨੋਂ ਮਾਰਨਾ ਹੀ ਮਾਰਨਾ, ਨਾਲ ਮੈਨੂੰ ਵੀ ਗੁੱਤ ਪਟਾਊਗੀ ਤੂੰ ਮੇਰੀ।
ਭਾਬੀ, ਤੁਸੀਂ ਸਮਝਦੇ ਹੋ ਨਾ ਮੈਨੂੰ, ਤੁਸੀਂ ਤਾਂ ਮੈਨੂੰ ਇੰਨਾ ਪਿਆਰ ਕਰਦੇ ਹੋ ਭਾਬੀ, ਮੇਰੇ ਤੋਂ ਗਲਤੀ ਹੋ ਗਈ।
ਮੈਂ ਪਿਆਰ ਤਾਂ ਤੈਨੂੰ ਮਾਹੀ ਕਰਦੀ ਆ, ਪਰ ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀਗੀ ਵੀ ਤੂੰ ਸਾਡੀ ਖੁੱਲ ਦਾ ਨਜਾਇਜ਼ ਫਾਇਦਾ ਚੁੱਕੇਂਗੀ।
ਮੈਨੂੰ ਕੀ ਪਤਾ ਸੀ ਉਹ ਮੇਰੇ ਤੋਂ ਝੂਠ ਬੋਲ ਰਿਹਾ। ਉਹਨੇ ਐਂ ਕਿਹਾ ਵੀ ਮੈਂ ਤੈਨੂੰ ਪਿਆਰ ਕਰਦਾ, ਮੈਂ ਤੇਰੇ ਨਾਲ ਵਿਆਹ ਕਰਾਊਂ। ਫਿਰ ਉਹ ਬਦਲ ਗਿਆ ਭਾਬੀ, ਉਹ ਕਹਿੰਦਾ ਮੈਂ ਟਾਈਮ ਪਾਸ ਕਰਦਾ ਸੀ ਤੇਰੇ ਨਾਲ।
ਮਾਹੀ, ਤੈਨੂੰ ਕਿੰਨਾ ਸਮਝਾਉਂਦੇ ਹੁੰਦੇ ਸੀ, ਕਿੰਨੀ ਵਾਰੀ ਮੈਂ ਤੈਨੂੰ ਕਿਹਾ ਸੀ ਵੀ ਇਹ ਗੰਦੀ ਦੁਨੀਆ ਤੋਂ ਬਚ ਕੇ ਰਹਿ। ਮੈਨੂੰ ਤੇਰੇ ਵੀਰੇ ਨਾਲ ਗੱਲ ਕਰਨੀ ਪੈਣੀ ਆ। ਹੁਣ ਤੂੰ ਕਹਿੰਦੀ ਮੁੰਡਾ ਵੀ ਰਾਜੀ ਨਹੀਂ ਵਿਆਹ ਕਰਾਉਣ ਲਈ, ਫਿਰ ਇਸ ਤੋਂ ਮੈਨੂੰ ਲੱਗਦਾ ਵੀ ਕੋਈ ਹੱਲ ਨਿਕਲੂਗਾ, ਮੈਨੂੰ ਗੱਲ ਕਰਨੀ ਪਊਗੀ।
ਨਹੀਂ ਭਾਬੀ, ਵੀਰਾ ਕੀ ਸੋਚੂਗਾ ਮੇਰੇ ਲਈ ਉਹ?
ਇਹ ਤੈਨੂੰ ਵੀ ਪਹਿਲਾਂ ਸੋਚਣਾ ਚਾਹੀਦਾ ਸੀਗਾ ਵੀ ਗੱਲ ਕਿੱਥੋਂ ਤੱਕ ਪਹੁੰਚੂਗੀ। ਮੈਨੂੰ ਤਾਂ ਇਹ ਸੀ, ਤੇਰੇ ਵੀਰੇ ਨੂੰ ਵੀ ਇਹ ਸੀ ਵੀ ਚੱਲ ਆਪਣੀ ਪੜ੍ਹਾਈ ਪੜੂਈ ਪੂਰੀ ਕਰਕੇ ਕੋਈ ਜੌਬ ਕਰ ਲੂਗੀ, ਪਰ ਤੂੰ ਤਾਂ ਸਾਡੇ ਸੁਪਨੇ ਹੀ ਮਾਰਤੇ। ਛੱਡ, ਮੈਂ ਵੀਰੇ ਤੇਰੇ ਨਾਲ ਗੱਲ ਕਰਦੀ, ਹੁਣ ਕੋਈ ਤਾਂ ਹੱਲ ਕੱਢਣਾ ਪਊਗਾ ਇਹਦਾ।
ਭਾਬੀ।
ਹੁਣ ਕੀ ਆ?
ਭਾਬੀ, ਤੁਸੀਂ ਵੀਰੇ ਨੂੰ ਕੁਝ ਨਾ ਦੱਸਿਓ। ਤੁਸੀਂ ਹੱਲ ਕੱਢੋ ਇਸ ਗੱਲ ਦਾ ਪਲੀਜ਼ ਭਾਬੀ।
ਮੈਂ ਹੱਲ ਕਿਵੇਂ ਕੱਢਾਂ? ਹੁਣ ਗੱਲ ਤਾਂ ਕਰਨੀ ਪਊਗੀ ਨਾ।
ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰਾਂਗੀ। ਪਲੀਜ਼ ਵੀਰੇ ਨੂੰ ਨਾ ਦੱਸਿਓ ਤੁਸੀਂ ਭਾਬੀ, ਪਲੀਜ਼ ਨਾ ਦੱਸੋ ਉਹਨਾਂ ਨੂੰ।
ਪੱਕਾ ਕਹਿ ਰਹੀ ਆ?
ਹਾਂਜੀ ਭਾਬੀ।
ਫਿਰ ਮੇਰੇ ਨਾਲ ਇੱਕ ਵਾਰ ਡਾਕਟਰ ਕੋਲ ਚੱਲੇਂਗੀ?
ਹਾਂਜੀ ਭਾਬੀ, ਮੈਂ ਚੱਲੂੰਗੀ।
ਚੱਲ ਡਾਕਟਰ ਨੂੰ ਪੁੱਛਦੇ ਆ ਵੀ ਕੀ ਕਰੀਏ ਹੁਣ ਅਸੀਂ ਅੱਗੇ। ਜਾ, ਜਾ ਕੇ ਅੰਦਰ ਰੈਸਟ ਕਰ ਲਾ, ਆਉਣੀ ਮੈਂ। ਤੈਨੂੰ ਕਿੰਨਾ ਸਮਝਾਇਆ ਸੀ, ਉਹੀ ਗੱਲ ਹੋਈ ਨਾ ਫਿਰ। ਕੀ ਜਵਾਬ ਦਊਂ ਤੇਰੇ ਵੀਰੇ ਨੂੰ ਹੁਣ ਮੈਂ? ਤੈਨੂੰ ਪਤਾ ਵੀ ਤੂੰ ਕੀਤਾ ਕੀ ਆ? ਸ਼ਰਮ ਆਉਂਦੀ ਮੈਨੂੰ ਤਾਂ। ਹੁਣ ਕੀ ਜਵਾਬ ਦਊਂ ਤੇਰੇ ਵੀਰੇ ਨੂੰ ਮੈਂ? ਜੇ ਤੇਰਾ ਵੀਰਾ ਆ ਗਿਆ ਨਾ, ਤੈਨੂੰ ਉਹ ਜਿਉਂਦੀ ਨੂੰ ਜ਼ਮੀਨ 'ਚ ਗੱਡ ਦੂਗਾ।
ਗਲਤੀ ਹੋ ਗਈ ਭਾਬੀ ਮੇਰੇ ਤੋਂ।
ਉਦੋਂ ਤਾਂ ਸੋਚਿਆ ਨਹੀਂ, ਗਲਤੀ ਹੋ ਗਈ, ਗਲਤੀ ਹੋ ਗਈ। ਉਦੋਂ ਸੋਚ ਲਈ ਸੀ ਆਹ ਗੱਲ।
ਭਾਬੀ, ਮੈਨੂੰ ਕੀ ਪਤਾ ਸੀ ਮੈਨੂੰ ਧੋਖਾ ਦੇ ਦੂਗਾ।
ਹੁਣ ਰੋਣ ਦਾ ਕੀ ਫਾਇਦਾ? ਰੋਇਆ ਜਿੱਦਾਂ ਹੱਲ ਹੋ ਜਾਊਗਾ ਗੱਲ ਦਾ। ਤੇਰੇ ਵੀਰੇ ਨੂੰ ਤਾਂ ਗੱਲ ਦੱਸਣੀ ਪੈਣੀ ਸਾਫ਼-ਸਾਫ਼। ਇੱਥੇ ਤਾਂ ਹੁਣ ਮੈਂ ਪਰਦਾ ਵੀ ਨਹੀਂ ਪਾ ਸਕਦੀ। ਤੈਨੂੰ ਵੀ ਪਤਾ ਡਾਕਟਰ ਨੇ ਕਿਹਾ ਵੀ ਅਬੋਰਸ਼ਨ ਨਹੀਂ ਹੋ ਸਕਦਾ। ਕਰਦੀ ਤੇਰੇ ਵੀਰੇ ਨਾਲ ਗੱਲ ਮੈਂ।
ਮੈਨੂੰ ਕੀ ਪਤਾ ਸੀ ਤੈਨੂੰ ਉਹ ਧੋਖਾ ਦੇ ਦੂਗਾ। ਭਾਬੀ, ਮੇਰੇ ਤੋਂ ਗਲਤੀ ਹੋ ਗਈ।
ਤੰਗ ਲੱਗਦੀ ਹੈ?
ਹਾਂਜੀ।
ਚਲੋ, ਪਰਮਾਤਮਾ ਨੇ ਸਾਡੇ ਬਹੁਤ ਸੋਹਣੇ ਸੰਜੋਗ ਲਿਖੇ ਨੇ। ਬਹੁਤ ਖੁਸ਼ੀ ਹੋਈ ਹੈ ਮੈਨੂੰ ਤੇਰੇ ਨਾਲ ਵਿਆਹ ਕਰਾ ਕੇ। ਤੁਹਾਨੂੰ ਕਿਵੇਂ ਦਾ ਲੱਗਾ ਘਰ ਪਰਿਵਾਰ?
ਹਾਂਜੀ, ਬਹੁਤ ਵਧੀਆ ਲੱਗਿਆ।
ਮੰਮੀ ਦਾ ਸੁਭਾਅ ਕਿਵੇਂ ਲੱਗਿਆ?
ਹਾਂਜੀ, ਵਧੀਆ ਨੇ ਮੰਮੀ ਜੀ।
ਸੱਚੀ ਯਾਰ, ਮੈਨੂੰ ਯਕੀਨ ਹੀ ਨਹੀਂ ਹੋ ਰਿਹਾ, ਇੰਨੀ ਸੋਹਣੀ ਪਤਨੀ ਲਿਖੀ ਸੀ ਮੇਰੀ ਕਿਸਮਤ 'ਚ। ਸਾਰੀ ਉਮਰ ਖੁਸ਼ ਰੱਖੂੰ ਮੈਂ ਤੈਨੂੰ, ਕਦੇ ਵੀ ਕਿਸੇ ਚੀਜ਼ ਤੋਂ ਤੈਨੂੰ ਘਾਟ ਨਹੀਂ ਆਉਣ ਦਿੰਦਾ। ਪੂਰੀ ਉਮਰ ਫੁੱਲਾਂ ਵਾਂਗੂ ਰੱਖੂੰ ਸਾਂਭ ਕੇ। ਤੈਨੂੰ ਕਿਵੇਂ ਜਿਹਾ ਲੱਗ ਰਿਹਾ?
ਹਾਂਜੀ, ਵਧੀਆ ਲੱਗ ਰਿਹਾ।
ਠੀਕ ਹੈ, ਮੈਂ ਤੇਰੇ ਵਾਸਤੇ ਕੁਝ ਲੈ ਕੇ ਆਉਣਾ। ਮਾਂ! ਚੰਗਾ ਫਿਰ ਮੈਂ ਚੱਲਿਆ ਮਾਂ।
ਹਾਂ ਪੁੱਤ। ਰੋਟੀ ਖਾ ਲਈ?
ਰੋਟੀ ਖਾ ਲਈ, 3-4 ਦਿਨ ਹੋ ਗਏ ਮਾਂ, ਕੰਮ ਤੇ ਲੰਘ ਜਾ ਹੁਣ ਫਿਰ ਮੈਂ।
ਕੰਮ ਤੇ ਤਾਂ ਲੰਘ ਜਾ ਤੇ ਟਾਈਮ ਨਾਲ ਆ ਜੀਂ। ਮੈਂ ਹੁਣ ਪਹਿਲਾਂ ਵਾਲੀ ਗੱਲ ਨਾ ਰੱਖੀ, ਹੁਣ ਤੋਂ ਵਿਆਹ ਵਰਿਆ ਗਿਆ।
ਕੋਈ ਨਾ ਮਾਂ, ਫਿਰ ਕੀ ਹੁੰਦਾ, ਮੁੰਡਿਆਂ ਕੋਲੇ 2 ਮਿੰਟ ਖੜ ਜੀਏ।
ਬੇ ਪੁੱਤ, ਮੁੰਡਿਆਂ ਕੋਲੇ ਬਹੁਤ ਖੜ ਲਿਆ, ਹੁਣ ਆਪਦੇ ਘਰ ਦੀ ਜ਼ਿੰਮੇਵਾਰੀ ਚੱਕ।
ਚਲੋ ਕੋਈ ਨਾ, ਨੂੰਹ ਸੱਸ ਤੁਸੀਂ ਮਾਰੋ ਗੱਲਾਂ, ਮੈਨੂੰ ਫੋਨ ਕਰ ਦਿਓ ਕੋਈ ਚੀਜ਼ ਮੰਗਾਉਣੀ ਹੋਈ ਸ਼ਾਮ ਨੂੰ।
ਸਬਜ਼ੀ ਲੈ ਆਈਂ ਆਉਂਦਾ ਹੋਇਆ।
ਠੀਕ ਹੈ, ਲੈ ਆ ਗਈ। ਤੇ ਵਗ ਜਾਓ, ਮੰਮੀ ਨਾਲ ਮਾਰੋ ਗੱਲਾਂ ਤੁਸੀਂ। ਬਾਏ।
ਪੈਰੀਂ ਪੈਣੀ।
ਜਿਉਂਦੀ ਵਸਦੀ ਰਹਿ ਪੁੱਤ। ਹੋਰ ਕੰਮ ਧੰਦਾ ਸਾਰਾ ਨਿਬੇੜਤਾ?
ਹਾਂਜੀ।
ਚੱਲ ਮੇਰੀ ਧੀ, ਆਪਦੀ ਮੰਮੀ ਨੂੰ ਫੋਨ ਕਰ ਲਾ।
ਹਾਂਜੀ।
ਉਹ ਵੀ ਕਹਿੰਦੀ ਹੋਊਗੀ ਵਿਚਾਰੀ ਵੀ ਮੈਨੂੰ ਫੋਨ ਨਹੀਂ ਕਰਿਆ, ਕਿੰਨੇ ਦਿਨ ਹੋ ਗਏ।
ਠੀਕ ਹੈ।
ਹਾਂ, ਤੇ ਮੈਂ ਜਾਇਆ ਮੈਂ ਇੱਧਰ ਤੇ ਤਾਈ ਕੰਨੀ।
ਠੀਕ ਹੈ।